ਫਸਲ ਕਿਸਾਨ ਨੂੰ ਰਿਪਰੈਜ਼ੈਂਟ ਕਰਦੀ ਹੈ, ਰਫਲ ਫੌਜੀ ਨੂੰ ਕਰਦੀ ਹੈ। ਇਸ ਕਰਕੇ ਦੋਨੋਂ ਨੂੰ ਦਿਖਾਇਆ ਗਿਆ। ਕਹਾਣੀ ਇਦਾਂ ਦੀ ਹੈਗੀ ਹੈ ਕਿ ਬੰਦਾ ਫੌਜੀ ਹੈ, ਉਹਦੀ ਡੈਥ ਤੋਂ ਬਾਅਦ ਪਿੰਡ 'ਚ ਉਹਦੀ ਘਰ ਵਾਲੀ ਹੈਗੀ ਹੈ ਤੇ ਉਹ ਲੋਕ ਉਹਨੂੰ ਕਿੱਦਾਂ ਟਰੀਟ ਕਰਦੇ ਆ ਤੇ ਲਾਸਟ 'ਚ ਆ ਕੇ ਉਹੀ ਉਹ ਫੌਜੀ ਦੀ ਰਫਲ ਚੱਕਦੀ ਹੈ। ਔਰਤਾਂ ਨੇ ਬੜੀਆਂ ਲੜਾਈਆਂ ਵੀ ਲੜੀਆਂ ਨੇ ਤੇ ਹਰ ਕੋਈ ਹਿੰਮਤ ਨਹੀਂ ਕਰਦੀ। ਇਹਦੇ 'ਚ ਅਸੀਂ ਉਹ ਦਿਖਾਇਆ ਹੈ ਕਿ ਕਿੱਦਾਂ ਜਦੋਂ ਔਰਤ ਆਪਣੀ ਕਹਿੰਦੇ ਆਈ ਤਾਂ ਆਈ, ਕਿਉਂਕਿ ਔਰਤ 'ਚ ਵੀ ਬੜੀਆਂ ਚੀਜ਼ ਮਮਤਾ ਦੇ ਨਾਲ ਨਾਲ ਹੋਰ ਬੜੇ ਸ਼ੇਡਸ ਹੁੰਦੇ ਨੇ ਉਹ 'ਚ, ਤੇ ਅਗਰ ਉਹ ਉਸ ਲੈਵਲ ਤੇ ਆ ਜਾਏ ਤੇ ਫਿਰ ਉਹ ਕਿਸੇ ਨਾਲ ਵੀ ਪੰਗਾ ਲੈ ਸਕਦੀ, ਕਿਸੇ ਨਾਲ ਵੀ ਖੜ ਸਕਦੀ, ਲੜ ਸਕਦੀ। ਮੈਨੂੰ ਆਪਣੀ ਨਾ ਉਹ ਵੀ ਲੱਗਿਆ ਕਿ ਯਾਰ ਇੱਕ ਫੌਜੀ ਦੀ ਲਾਈਫ ਦੇ ਬਾਰੇ, ਕਿਉਂਕਿ ਫੌਜੀਆਂ ਦੀ ਮੈਂ ਬੜੀ ਇੱਜ਼ਤ ਕਰਦਾ ਹੈ ਨਾ, ਉਹ ਵਿਚਾਰੇ ਜਿੱਦਾਂ ਦੀ ਲਾਈਫ ਉੱਥੇ ਜਿਉਂਦੇ ਆ ਤੇ ਬਾਅਦ 'ਚ ਜੋ ਧੱਕੇ ਹੁੰਦੇ ਉਹਨਾਂ ਨਾਲ। ਮੈਂ ਆਪ ਚਾਹੁੰਦਾ ਕਿ ਕਦੇ ਮੈਨੂੰ ਕੋਈ ਇੱਦਾਂ ਦਾ ਕਿਰਦਾਰ ਕਰਨ ਨੂੰ ਮਿਲੇ ਫੌਜੀ ਦਾ, ਕਿ ਉਹਦੀ ਕੀ ਸਟਰਗਲ ਕੀ ਹੈ ਉਹਦੀ ਲਾਈਫ 'ਚ, ਤੇ ਔਰ ਇੱਦਾਂ ਦੀ ਚੀਜ਼ ਬਣੀ ਤੇ ਫਿਰ ਮੈਨੂੰ ਤਾਂ ਲੱਗ ਰਿਹਾ ਮੈਨੂੰ ਤਾਂ ਬਹੁਤ ਖੁਸ਼ੀ ਹੋ ਰਹੀ ਹੈ ਕਰਕੇ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਵੈਬ ਸੀਰੀਜ਼ ਆ ਰਹੀ ਹੈ ਫਸਲ, ਬਹੁਤ ਖੂਬਸੂਰਤ ਪੋਸਟਰ ਹੈ, ਉਹਦੇ ਲਾਂਚ ਇਵੈਂਟ ਤੇ ਪਹੁੰਚੇ ਆਸ਼ੀਸ਼ ਦੁੱਗਲ ਸਰ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ ਹਾਲ ਚਾਲ ਹੈ?
ਬਸ ਵਧੀਆ ਜੀ, ਫਸਟ ਕਲਾਸ।
ਬਹੁਤ ਸੋਹਣਾ ਹਨਾ ਪੋਸਟਰ ਹੈ ਮੂਵੀ ਦਾ, ਫਸਲ ਤੇ ਰਫਲ ਇੱਕੋ ਪੋਸਟਰ 'ਚ ਦਿਖਾਈ ਦੇ ਰਿਹਾ, ਤੇ ਤੁਸੀਂ ਇਸ ਵੈਬ ਸੀਰੀਜ਼ ਦੇ ਹਨਾ ਪਾਰਟ ਬਣੇ ਹੋ, ਕੀ ਕਹਿਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਤਾਂ ਪੋਸਟਰ ਦੇ ਬਾਰੇ?
ਨਹੀਂ, ਪੋਸਟਰ ਵਧੀਆ ਜੀ, ਕਿਉਂਕਿ ਫਸਲ ਜਿਹੜੀ ਦਿਖਾਈ ਗਈ ਹੈ ਨਾਲ ਰਫਲ ਦਿਖਾਈ ਗਈ ਹੈ। ਫਸਲ ਕਿਸਾਨ ਨੂੰ ਰਿਪਰੈਜ਼ੈਂਟ ਕਰਦੀ ਹੈ, ਰਫਲ ਫੌਜੀ ਨੂੰ ਕਰਦੀ ਹੈ। ਇਸ ਕਰਕੇ ਦੋਨੋਂ ਨੂੰ ਦਿਖਾਇਆ ਗਿਆ। ਕਹਾਣੀ ਇਦਾਂ ਦੀ ਹੈਗੀ ਹੈ ਕਿ ਬੰਦਾ ਫੌਜੀ ਹੈ, ਉਹਦੀ ਡੈਥ ਤੋਂ ਬਾਅਦ ਪਿੰਡ 'ਚ ਉਹਦੀ ਘਰ ਵਾਲੀ ਹੈਗੀ ਹੈ ਤੇ ਉਹ ਲੋਕ ਉਹਨੂੰ ਕਿੱਦਾਂ ਟਰੀਟ ਕਰਦੇ ਆ ਤੇ ਲਾਸਟ 'ਚ ਆ ਕੇ ਉਹੀ ਉਹ ਫੌਜੀ ਦੀ ਰਫਲ ਚੱਕਦੀ ਹੈ। ਤੇ ਇਹ ਅਕਸਰ ਹੁੰਦਾ ਵੀ ਹੈ ਆਪਣੇ ਕਿ ਫੌਜੀ ਜੋ ਸਰਹੱਦ 'ਤੇ ਲੜ ਰਹੇ ਹੁੰਦੇ ਆ ਤੇ ਉਹਨਾਂ ਬਾਅਦ 'ਚ ਪਿੰਡ ਆ ਕੇ ਆਪਣੇ ਹੱਕਾਂ ਲਈ ਲੜਨਾ ਪੈਂਦਾ ਹੈ। ਉਹ ਜੋ ਉਹਨਾਂ ਦੀ ਫਸਲ ਹੁੰਦੀ ਹੈ ਠੇਕੇ ਠੁਕੇ ਦੇ ਦਿੰਦੇ ਆ ਜਾਂ ਸ਼ਰੀਕੇ ਵਾਲੇ ਦੱਬਣ ਨੂੰ ਫਿਰਦੇ ਰਹਿੰਦੇ ਆ, ਅੱਖ ਹੁੰਦੀ ਹੈ ਉਹਨਾਂ ਦੀ। ਤੇ ਬਾਈ ਦਾ ਵੇ ਅਗਰ ਫੌਜੀ ਸ਼ਹੀਦ ਹੋ ਜਾਏ ਤੇ ਉਸ ਤੋਂ ਬਾਅਦ ਉਹ ਕੋਸ਼ਿਸ਼ ਕਰਦੇ ਆ ਕਿ ਉਹ ਜੋ ਫੌਜ ਉਸਦੀ ਵਾਈਫ ਹੈਗੀ ਹੈ ਉਹਦੇ ਨਾਲ ਇੱਦਾਂ ਦਾ ਬਿਹੇਵ ਕਰਦੇ ਆ ਜਾਂ ਉਹਨੂੰ ਬਦਨਾਮ ਕਰਦੇ ਨੇ। ਇਹ ਪਿੰਡਾਂ 'ਚ ਇੱਦਾਂ ਦੀ ਚੀਜ਼ਾਂ ਹੁੰਦੀਆਂ ਨੇ। ਤੇ ਨੋ ਡਾਊਟ ਮੇਰਾ ਕਿਰਦਾਰ, because ਮੈਂ ਨੈਗੇਟਿਵ ਕਿਰਦਾਰ ਹੈ ਤੇ ਸਾਰੇ ਕੰਮ ਮੈਂ ਹੀ ਕਰੂੰਗਾ ਇਹਦੇ 'ਚ।
ਤੁਸੀਂ ਕੰਮ ਵਿਗਾੜੋਗੇ ਸਾਰਿਆਂ ਦੇ?
ਇਹ ਸਾਰੇ ਕੰਮ ਮੈਂ ਹੀ ਵਿਗਾੜਨੇ ਆ ਨਾ। ਤੇ ਮੇਰੇ
ਮੈਂ ਤੁਹਾਡੇ ਕਿਰਦਾਰ ਬਾਰੇ ਥੋੜਾ ਹੋਰ ਜਾਣਨਾ ਚਾਹੂੰਗੀ, ਮਤਲਬ ਕਿਸ ਤਰ੍ਹਾਂ ਤੁਸੀਂ ਪ੍ਰੋਬਲਮਸ ਕ੍ਰੀਏਟ ਕਰਦੇ ਹੋ? ਅਕਸਰ ਤੁਹਾਨੂੰ ਹਨਾ ਗ੍ਰੇ ਸ਼ੇਡ ਦੇ ਵਿੱਚ ਦੇਖਿਆ ਜਾਂਦਾ, ਚਾਹੇ ਤੁਸੀਂ ਗ੍ਰੇ ਸ਼ੇਡ ਕਰਦੇ ਹੋ, ਨੈਗੇਟਿਵ ਕਰਦੇ ਹੋ, ਲੇਕਿਨ ਆਡੀਅੰਸ ਤੁਹਾਨੂੰ ਓਨਾ ਹੀ ਜ਼ਿਆਦਾ ਪਿਆਰ ਵੀ ਕਰਦੀ, ਕਿਉਂਕਿ ਅਗਰ ਚੰਗੀਆਂ ਚੀਜ਼ਾਂ ਹੋਈ ਜਾਣ ਉਹ ਵੀ ਨਹੀਂ ਕਿਤੇ ਚੰਗਾ ਲੱਗਦਾ, ਕੁਝ ਨੈਗੇਟਿਵ ਹੋਏ ਤਾਂ ਹੀ ਚੀਜ਼ਾਂ ਜ਼ਿਆਦਾ ਇੰਪੈਕਟਫੁਲ ਲੱਗਦੀਆਂ। ਤੇ ਤੁਹਾਡਾ ਉਹੋ ਜਿਹਾ ਕਿਰਦਾਰ ਹੈ, ਕਿਸ ਤਰ੍ਹਾਂ ਤੁਸੀਂ ਹਨਾ ਉਹ ਚੀਜ਼ਾਂ ਨੂੰ ਖਰਾਬ ਕਰਦੇ ਹੋ?
ਜ਼ਾਹਿਰ ਜੀ ਗੱਲ ਹੈ, ਜਿੱਦਾਂ ਮੈਂ ਦੱਸਿਆ ਸ਼ਰੀਕੇਦਾਰੀ ਹੈਗੀ ਹੈ, ਕਜ਼ਨ ਬ੍ਰਦਰ, ਮਤਲਬ ਜੇ ਸੁਤੇਲਾ ਬ੍ਰਦਰ ਫੌਜ 'ਚ ਹੈਗਾ, ਲੇਕਿਨ ਇਹ ਬੰਦਾ ਉਦਾਂ ਦਾ ਹੈਗਾ, ਇੱਕ ਤਾਂ ਬਦਮਾਸ਼ ਕਿਸਮ ਦਾ ਬੰਦਾ ਹੈਗਾ, ਦਾਰੂ ਪੀਣੀ, ਫੀਮ ਖਾਣੀ, ਕੰਮ ਕਰਨੇ ਨਹੀਂ ਹੈ, ਜ਼ਮੀਨ ਜਿੰਨੀ ਕੁ ਹੈਗੀ ਹੈ ਤੇ ਉਹਦਾ ਹੁਣ ਉਹਦੀ ਵੀ ਨਜ਼ਰ ਉਹੀ ਚੱਕਰ ਹੈ ਕਿ ਫਸਲ ਤੇ ਜੋ ਵੱਢਦਾ ਕਰਦਾ ਉਹਦਾ ਹਿੱਸਾ ਵੀ ਨਹੀਂ ਦਿੰਦਾ ਬਰਾਬਰ ਫੌਜੀ ਨੂੰ। ਮਤਲਬ ਕਹਿੰਦਾ ਨਾ ਕਿ ਛੋਟਾ ਭਰਾ ਹੈ, ਚੱਲ ਦੂਰ ਦਾ ਹੈਗਾ, ਉਹਨੂੰ ਪਤਾ ਨਹੀਂ ਵਿਚਾਰੇ ਨੂੰ ਕੁਝ ਵੀ। ਤੇ ਬਾਅਦ 'ਚ ਜਦੋਂ ਫੌਜੀ ਸ਼ਹੀਦ ਹੋ ਜਾਂਦਾ ਹੈ, ਇਹਨੂੰ ਲੱਗਦਾ ਹੁਣ ਤਾਂ ਕੰਮ ਹੋਰ ਆਸਾਨ ਹੋ ਗਿਆ। ਫਿਰ ਉਹਦੀ ਵਾਈਫ ਦੇ ਰਾਹ 'ਚ ਬੜੇ ਰੋੜੇ ਲਾਉਂਦਾ ਹੈ, ਕਿਸੇ ਤਰ੍ਹਾਂ ਵੀ ਚਲੀ ਜਾਏ, ਇਹਦੀ ਜ਼ਮੀਨ ਈਜ਼ੀਲੀ ਮੇਰੇ ਕੋਲੇ ਆ ਜਾਏ। ਤੇ ਉਹੀ ਸ਼ਰੀਕੇਦਾਰੀ ਵਾਲੀ ਗੱਲ ਹੈ, ਲੇਕਿਨ ਇਹਦੇ 'ਚ ਆਪਾਂ ਦਿਖਾਇਆ ਹੈ ਕਿ ਜੋ ਫੌਜਣ ਹੈ, ਫੌਜੀ ਦੇ ਜਾਣ ਤੋਂ ਬਾਅਦ ਵੀ ਉਹ ਡਰਦੀ ਹੈ, because she is pregnant. ਉਹਨੂੰ ਲੱਗਦੀ ਹੈ ਮੈਂ ਬੱਚੇ ਨੂੰ ਜਨਮ ਦਊਂਗੀ, ਇੱਥੇ ਰਹਿ ਕੇ ਦਊਂਗੀ ਮੈਂ। ਤੇ ਉਹ ਫਾਈਟ ਕਰਦੀ ਹੈ ਮੇਰੇ ਨਾਲ। ਔਰ ਰਾਵਣ ਤੇ ਰਾਮ ਵਾਲੀ ਗੱਲ ਹੈ ਟਿਲ ਐਂਡ, ਔਰ ਐਂਡ ਸਟੋਰੀ ਦਾ ਫਿਰ ਨਾ ਹੀ ਦੱਸੀਏ ਤਾਂ ਠੀਕ ਹੈ।
ਉਹ ਤਾਂ ਹਨਾ ਵੈਬ ਸੀਰੀਜ਼ ਜਦੋਂ ਆਏਗੀ ਉਦੋਂ ਹੀ ਦੇਖਾਂਗੇ ਹਨਾ। ਮਤਲਬ ਇਹੋ ਜਿਹਾ ਕਨਸੈਪਟ ਤੇ ਬਹੁਤ ਘੱਟ ਮੂਵੀ ਬਣਦੀ ਹੈ ਨਾ, ਚਾਹੇ ਪ੍ਰੋਡਿਊਸਰ ਔਰ ਡਾਇਰੈਕਟਰ ਨੂੰ ਬਹੁਤ ਘੱਟ ਰਿਸਕ ਲੈਂਦੇ ਵੂਮਨ ਓਰੀਐਂਟਡ ਮੂਵੀ ਦੇ ਲਈ ਕਿ ਜ਼ਿਆਦਾ ਹੀਰੋ ਚੱਲ ਜਾਣ ਤੇ ਵਧੀਆ ਹੈ, ਐਕਟਰੈਸ ਨੂੰ ਬਸ ਓਨਾ ਕੁ ਰੋਲ ਦਿੰਦੇ ਆ ਕਿ ਠੀਕ ਹੈ ਬਸ ਇੰਨਾ ਕੁ ਰੋਲ ਮਿਲ ਗਿਆ, ਲੇਕਿਨ ਇਹ ਮੂਵੀ ਕੰਪਲੀਟ ਵੂਮਨ ਓਰੀਐਂਟਡ ਹੈ। ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੈਂ ਪਹਿਲਾਂ ਵੀ ਇੱਕ ਦੋ ਫਿਲਮਾਂ ਕੀਤੀਆਂ, ਮੈਂ ਨਿਧੀ ਸਿੰਘ ਵੀ ਕੀਤੀ ਸੀ, ਉਹ 'ਚ ਵੀ ਇੱਦਾਂ ਹੀ ਪੰਗੇ ਪੈਂਦੇ ਰਹੇ। ਇਹਦਾ ਸ਼੍ਰੇਅ ਜਾਂਦਾ OTT ਤੇ। ਹੁਣ ਜਿਹੜੀ ਨਾ ਆਡੀਅੰਸ ਬੜੀ ਸਮਝਦਾਰ ਹੋ ਗਈ। ਇੱਕ ਤਾਂ ਇਹ ਗੱਲ ਹੈ ਕਿ OTT ਤੇ ਚੀਜ਼ਾਂ ਘਰ ਘਰ ਪਹੁੰਚ ਜਾਂਦੀਆਂ ਨੇ। ਫਿਰ ਜਿਹੜੇ ਨਵੇਂ ਕਨਸੈਪਟ ਹੈਗੇ ਆ, ਉਹ ਪਹਿਲਾਂ ਹਰ ਕੋਈ ਬਣਾਉਣ ਤੋਂ ਡਰਦਾ ਸੀ ਫਿਲਮ 'ਚ, ਕਿਉਂਕਿ ਫਿਲਮ 'ਚ ਇੱਕ ਅਲੱਗ ਤਰ੍ਹਾਂ ਦਾ ਪੈਸਾ ਇਨਵੋਲਵ ਹੁੰਦਾ, ਉਹਨੂੰ ਰਿਲੀਜ਼ ਕਰਨ 'ਚ, ਬਾਕੀ ਚੀਜ਼ਾਂ 'ਚ ਬੜਾ ਕੁਝ ਲੱਗਦਾ ਉਹ 'ਚ, ਤੇ ਹਰ ਕੋਈ ਪ੍ਰੋਡਿਊਸਰ ਡੇਅਰ ਨਹੀਂ ਕਰਦਾ। ਚਲੋ ਇਹਦੀ ਪ੍ਰੋਡਿਊਸਰ ਵੀ ਨੂਰ ਜੋ ਹੈ ਲੇਡੀ ਹੈ, ਉਹਨਾਂ ਦੀ ਸੋਚ ਸੀ ਇੱਦਾਂ ਦੀ ਕਿ ਮੈਂ ਵਿਮਨ ਓਰੀਐਂਟਡ ਬਣਾਵਾਂ। ਤੇ ਮੇਰੇ ਖਿਆਲ 'ਚ ਇੱਦਾਂ ਦੇ ਸਬਜੈਕਟ ਬਣਨੇ ਚਾਹੀਦੇ ਆ। OTT already ਬਣ ਰਹੇ ਹੈ। ਇਹ ਹੈ ਕਿ ਹੁਣ ਪੰਜਾਬੀ 'ਚ ਇਹ ਪਹਿਲਾਂ ਇੱਦਾਂ ਦਾ ਸਬਜੈਕਟ ਬਣ ਰਿਹਾ, ਜਦ ਕਿ ਅਗਰ ਮੈਂ ਕਹਾਂ ਤੇ ਆਪਣੇ ਪੰਜਾਬ 'ਚ ਬਹੁਤ ਕਿੱਸੇ ਨੇ।
ਬਿਲਕੁਲ।
ਤੋ ਇਹ ਵੀ ਹੋ ਸਕਦਾ ਹੈ ਕਿ ਇਹਦੇ ਬਣਨ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਬਣਨ।
ਬਿਲਕੁਲ, ਹਨਾ, ਸੱਚੀ ਘਟਨਾ ਤੋਂ ਕਿਤੇ ਨਾ ਕਿਤੇ ਇਨਸਪਾਇਰਡ ਹੈ ਹਨਾ। ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਅਜਿਹੀਆਂ ਚੀਜ਼ਾਂ ਹੁੰਦੀਆਂ ਵੀ ਨੇ, ਲੇਕਿਨ ਉਹ ਪਰਦੇ ਤੇ ਜਾਂ ਕੋਈ ਵੀ ਪਿੰਡ ਦੀ ਔਰਤ ਕਿਤੇ ਖੁੱਲ੍ਹ ਕੇ ਇਸ ਬਾਰੇ ਨਹੀਂ ਗੱਲ ਕਰ ਪਾਉਂਦੀ ਹਨਾ। ਜਦੋਂ ਤੁਹਾਨੂੰ ਇਹ ਕਨਸੈਪਟ ਪਤਾ ਲੱਗਾ, ਉਹ ਕਿਹੜੀ ਲਾਈਨ ਸੀਗੀ ਕਿ ਹਾਂ ਇਹ ਤਾਂ ਮੈਂ ਹੀ ਕਰੂੰਗਾ ਸੀਰੀਜ਼?
ਨਹੀਂ, ਐਕਚੁਅਲੀ ਕੀ ਸੀਗਾ, ਮੈਂ ਬੇਸਿਕਲੀ ਅਗਰ ਸੱਚ ਕਹਾਂ, ਝੂਠ ਕੀ ਬੋਲਣਾ, ਮੈਂ ਇੱਕ ਵਾਰੀ ਕਨਸੈਪਟ ਕਰਕੇ ਰਿਹਾ, ਸ਼ਾਇਦ ਉੱਦਾਂ ਨਹੀਂ ਮੈਂ ਕਰਦਾ, ਕਿਉਂਕਿ ਮੈਨੂੰ ਤਾਜ ਨੇ ਕਿਹਾ, ਉਹਨੇ ਲਿਖੀ ਸੀ, ਉਹ ਬੜੇ ਝਿਜਕਦੇ ਹੋਏ ਕਿ ਭਾਜੀ ਤੁਹਾਡੀ ਹੈਲਪ ਚਾਹੀਦੀ ਹੈ ਕਿ ਮੇਰੀ ਜੋ ਮੈਂ ਗੱਲ ਕਹਿਣੀ ਚਾਹੁੰਦਾ ਤੇ ਤੁਸੀਂ, ਕਿਉਂਕਿ ਮੇਨ ਮੇਰਾ ਤਾਂ ਫੌਜਾਂ ਦਾ ਹੀ ਹੈ ਕਿ ਮੈਂ ਜੋ ਗੱਲ ਕਹਿਣਾ ਚਾਹੁੰਦਾ ਅਗਰ ਤੁਸੀਂ ਐਕਸੈਪਟ ਕਰ ਲਓ, ਤੁਸੀਂ ਕਰ ਦਿਓ ਮੇਰੇ ਲਈ, ਤਾਂ ਮੇਰੀ ਗੱਲਬਾਤ ਜੋ ਮੈਂ ਲੋਕਾਂ ਤੱਕ ਪਹੁੰਚ ਜੂਗੀ। ਤੇ ਮੈਂ ਜਦੋਂ ਕਨਸੈਪਟ ਸੁਣਿਆ, ਕਨਸੈਪਟ ਸੁਣਨ ਤੋਂ ਬਾਅਦ ਮੈਂ ਕਿਹਾ ਯਾਰ ਕਨਸੈਪਟ, ਮੈਂ ਉਹਨੂੰ ਕਹਿ ਰਿਹਾ ਸੀ ਫਿਲਮ ਬਣਾ, ਕਿਉਂਕਿ ਮੈਨੂੰ ਲੱਗਦਾ ਕਿ ਚਲੋ ਫਿਲਮ 'ਚ ਹੋਣਾ ਚਾਹੀਦਾ। ਖੈਰ ਉਹਨਾਂ ਦੀ ਸੋਚ ਤੇ ਕਿਉਂਕਿ ਕਨਸੈਪਟ ਵਧੀਆ ਸੀ, ਇਸ ਲਈ ਮੈਂ ਕਰ ਰਿਹਾ। ਤਾਜ ਨੇ ਅਪਰੋਚ ਕੀਤਾ, ਉਹ ਚਲੋ ਦੋਸਤ ਹੈ, ਛੋਟਾ ਭਰਾ ਹੈ। ਔਰ ਮੈਨੂੰ ਆਪਣੀ ਨਾ ਉਹ ਵੀ ਲੱਗਿਆ ਕਿ ਯਾਰ ਇੱਕ ਫੌਜੀ ਦੀ ਲਾਈਫ ਦੇ ਬਾਰੇ, ਕਿਉਂਕਿ ਫੌਜੀਆਂ ਦੀ ਮੈਂ ਬੜੀ ਇੱਜ਼ਤ ਕਰਦਾ ਹੈ ਨਾ, ਉਹ ਵਿਚਾਰੇ ਜਿੱਦਾਂ ਦੀ ਲਾਈਫ ਉੱਥੇ ਜਿਉਂਦੇ ਆ ਤੇ ਬਾਅਦ 'ਚ ਜੋ ਧੱਕੇ ਹੁੰਦੇ ਉਹਨਾਂ ਨਾਲ। ਮੈਂ ਆਪ ਚਾਹੁੰਦਾ ਕਿ ਕਦੇ ਮੈਨੂੰ ਕੋਈ ਇਦਾਂ ਦਾ ਕਿਰਦਾਰ ਕਰਨ ਨੂੰ ਮਿਲੇ ਫੌਜੀ ਦਾ, ਕਿ ਉਹਦੀ ਕੀ ਸਟਰਗਲ ਕੀ ਹੈ ਉਹਦੀ ਲਾਈਫ 'ਚ। ਤੇ ਔਰ ਇਦਾਂ ਦੀ ਚੀਜ਼ ਬਣੀ ਤੇ ਫਿਰ ਮੈਨੂੰ ਤਾਂ ਲੱਗ ਰਿਹਾ ਮੈਨੂੰ ਤਾਂ ਬਹੁਤ ਖੁਸ਼ੀ ਹੋ ਰਹੀ ਹੈ ਕਰਕੇ।
ਹੈ ਨਾ, ਇੱਕ ਫੌਜੀ ਆਪਣੀ ਲਾਈਫ ਦੇ ਵਿੱਚ ਬਹੁਤ ਕੁਝ ਫੇਸ ਕਰਦਾ ਹੈ।
ਬਹੁਤ, ਬਹੁਤ।
ਜੋ ਚੀਜ਼ਾਂ ਉਹਦੇ ਘਰ ਹੁੰਦੀਆਂ, ਉਹ ਨਹੀਂ ਉਹਨੂੰ ਪਤਾ ਹੁੰਦਾ, ਜੋ ਫੌਜੀ ਦੀ ਜ਼ਿੰਦਗੀ 'ਚ ਹੋ ਰਿਹਾ ਹੁੰਦਾ, ਉਹਦੇ ਘਰਦਿਆਂ ਨੂੰ ਨਹੀਂ ਪਤਾ ਹੁੰਦਾ, ਹੈ ਨਾ। ਇਸ ਚੀਜ਼ ਨੂੰ ਕਿੱਦਾਂ ਮਤਲਬ ਮੈਨੇਜ ਕੀਤਾ ਗਿਆ ਸੀਰੀਜ਼ ਦੇ ਵਿੱਚ?
ਨਹੀਂ, ਇਹਦੇ 'ਚ ਫੌਜੀ ਨੂੰ ਵਿਚਾਰਾ ਥੋੜਾ ਇਨੋਸੈਂਟ ਫੌਜੀ ਦਿਖਾਇਆ ਤੇ ਲੇਕਿਨ ਇਹ ਕਿ ਉਹਦੀ ਜਿਹੜੀ ਵਾਈਫ ਹੈ, ਉਹ ਡੇਅਰਿੰਗ, ਪਹਿਲੇ ਦਿਨ ਤੋਂ ਡੇਅਰਿੰਗ ਸੀ ਬਚਪਨ ਤੋਂ ਹੀ। ਨਹੀਂ ਤਾਂ ਸ਼ਾਇਦ ਮੈਂ ਮੈਨੇਜ ਕਰ ਜਾਂਦਾ ਸਾਰਾ ਕੁਝ, ਜੋ ਆਮ ਲੋਕਾਂ 'ਚ ਜ਼ਿੰਦਗੀ 'ਚ ਹੋ ਰਿਹਾ ਸ਼ਾਇਦ ਉਹੀ ਹੁੰਦਾ, ਪਰ ਉਹ ਇਸ ਕਰਕੇ ਨਹੀਂ ਹੋਇਆ। ਉਹ 'ਚ ਇਹ ਵੀ ਹੈ ਕਿ ਚਲੋ ਵਿਮਨ ਜੋ ਅਵੇਅਰ, ਅਗਰ ਫਾਈਟ ਕਰਨੀ, ਔਰ ਸਾਡੇ ਕੋਲ ਇਤਿਹਾਸ ਗਵਾਹ ਹੈ, ਔਰਤਾਂ ਨੇ ਬੜੀਆਂ ਲੜਾਈਆਂ ਵੀ ਲੜੀਆਂ ਨੇ ਤੇ ਹਰ ਕੋਈ ਹਿੰਮਤ ਨਹੀਂ ਕਰਦੀ। ਇਹਦੇ 'ਚ ਅਸੀਂ ਉਹ ਦਿਖਾਇਆ ਹੈ ਕਿ ਕਿੱਦਾਂ ਜਦੋਂ ਔਰਤ ਆਪਣੀ ਕਹਿੰਦੇ ਆਈ ਤਾਂ ਆਈ, ਕਿਉਂਕਿ ਔਰਤ 'ਚ ਵੀ ਬੜੀਆਂ ਚੀਜ਼, ਮਮਤਾ ਦੇ ਨਾਲ ਨਾਲ ਹੋਰ ਬੜੇ ਸ਼ੇਡਸ ਹੁੰਦੇ ਨੇ ਉਹ 'ਚ, ਤੇ ਅਗਰ ਉਹ ਉਸ ਲੈਵਲ ਤੇ ਆ ਜਾਏ ਤੇ ਫਿਰ ਉਹ ਕਿਸੇ ਨਾਲ ਵੀ ਪੰਗਾ ਲੈ ਸਕਦੀ, ਕਿਸੇ ਨਾਲ ਵੀ ਖੜ ਸਕਦੀ, ਲੜ ਸਕਦੀ। ਉਹ ਚੀਜ਼ ਇੱਥੇ ਆਹ ਚੀਜ਼ ਦਿਖਾਉਣੀ ਚਾਹੀਏ। ਇਹਦੇ ਨਾਲ ਹੋ ਸਕਦਾ ਹੈ ਕਿ ਜੇ ਸਾਡੀਆਂ ਜੋ ਔਰਤਾਂ ਇਦਾਂ ਦੀਆਂ ਚੀਜ਼ਾਂ ਸਫਰ ਕਰ ਰਹੀਆਂ, ਇੱਕ ਤਾਂ ਇੱਕ ਮੁੱਦਾ ਹੈ। ਪਿੰਡਾਂ ਦੀ ਲਾਈਫ ਮੈਂ ਦੇਖੀ ਹੈ, ਜੇ ਤੁਹਾਨੂੰ ਪਤਾ ਹੋਵੇ ਤਾਂ ਬਹੁਤ ਸਾਰੇ ਮੁੱਦੇ ਹੁੰਦੇ ਜੋ ਲੇਡੀਜ਼ ਬਾਹਰ ਫਿਰ ਕਿਸੇ ਨਾਲ ਸ਼ੇਅਰ ਵੀ ਨਹੀਂ ਕਰ ਸਕਦੀਆਂ, ਕਿਉਂਕਿ ਲੋਕ ਬਦਨਾਮ ਕਰ ਦਿੰਦੇ ਆ ਉਹਨੂੰ, ਹੈ ਨਾ। ਇਸ ਤਰ੍ਹਾਂ ਉਹਨਾਂ 'ਚ ਹਿੰਮਤ ਆਊਗੀ ਮੈਨੂੰ ਲੱਗਦਾ।
ਹਨਾ, ਤਿੰਨੋਂ ਜਿਹੜੇ ਇਸ ਫਿਲਮ ਦੇ ਵਿੱਚ ਵੂਮਨ ਕਰੈਕਟਰ ਆਪਣੇ ਆਪਣੇ ਪਲੇ ਕਰ ਰਹੀਆਂ, ਉਹਨਾਂ ਦੇ ਨਾਲ ਤੁਹਾਡੇ ਕੰਮ ਕਰਨ ਦਾ ਐਕਸਪੀਰੀਅੰਸ ਕਿਹੋ ਜਿਹਾ ਸੀ?
ਨਹੀਂ, ਕੰਮ ਹਜੇ ਮੈਂ ਕਰਨਾ ਇਹਨਾਂ ਨਾਲ, ਤੇ ਕਿਉਂਕਿ ਮੈਂ ਤਿੰਨਾਂ ਨੂੰ ਪਹਿਲੀ ਵਾਰ ਇਹਨਾਂ ਨਾਲ ਮੈਂ ਕੰਮ ਕਰੂੰਗਾ, ਰਾਈਟ?
ਫਸਟ ਟਾਈਮ।
ਮੇਰੇ ਬਹੁਤ ਜੂਨੀਅਰਸ ਨੇ, ਮੈਂ ਬੈਠੀਆਂ ਕੀਤੀਆਂ, ਥੋੜ੍ਹੀਆਂ ਡਰੀਆਂ ਹੋਈਆਂ ਵੀ ਸੀਗੀਆਂ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਜਦੋਂ ਕਿਰਦਾਰ ਕਰਾਂਗੇ ਆਪਾਂ, ਮੈਂ ਬੜਾ ਬੜਾ ਕੈਜੂਅਲ ਰਹਿਣਾ ਉਸ ਤਰ੍ਹਾਂ। ਤੇ ਹਾਂ, ਇਹ ਹੈ ਕਿ ਜਿਵੇਂ ਮੇਨ ਲੀਡ 'ਚ ਹੈ ਚੰਦਨ, ਉਹ ਇੱਕ ਦੋ ਕੁੜੀਆਂ ਹੋਰ ਵੀ ਟਰਾਈ ਕੀਤੀਆਂ। ਮੈਂ ਵੀ ਕਿਹਾ, ਮੈਂ ਕਿਹਾ ਨਹੀਂ ਯਾਰ, ਗੱਲਬਾਤ ਬਣਦੀ ਨਹੀਂ। ਅਗਰ ਮੇਰੇ ਸਾਹਮਣੇ ਅਗਰ ਕੋਈ ਕੁੜੀ ਲੈ ਕੇ ਆਣੀ ਤਾਂ ਕੋਈ ਚੰਗੀ ਐਕਟਰੈਸ ਵਧੀਆ ਲੈ ਕੇ ਆਓ, ਕਿਉਂਕਿ ਸੀਨ ਬੜੇ ਸਟਰੋਂਗ ਨੇ। ਤੇ ਫਿਰ ਉਹਨਾਂ ਨੇ ਜੋ ਕਾਸਟਿੰਗ ਕੀਤੀ ਹੈ, ਉਹ ਬੜੀ ਸੋਚ ਸਮਝ ਕੇ, ਥੋੜੀ ਲੇਟ ਵੀ ਇਸ ਕਰਕੇ ਹੀ ਹੋਈ ਹੈ, ਨਹੀਂ ਤਾਂ ਥੋੜ੍ਹੇ ਦਿਨ ਪਹਿਲਾਂ ਸ਼ੁਰੂ ਹੋ ਜਾਂਦੀ, ਕਿ ਜਿਹੜੀਆਂ ਚੰਗੀਆਂ ਐਕਟਰੈਸਸ ਹੈਗੀਆਂ, ਉਹ ਜੋ ਚਾਹੀਦੀਆਂ ਹੈਗੀਆਂ, ਜੋ ਕਿਰਦਾਰ 'ਚ ਫਿੱਟ ਹੋਣ, ਉਹ ਚੰਗੀਆਂ ਸਾਰੀਆਂ ਤਿੰਨੋਂ ਆਪਣੇ ਆਪਣੇ ਕਿਰਦਾਰ ਨੂੰ ਮੈਨੂੰ ਲੱਗਦਾ ਬਹੁਤ ਬਿਹਤਰ ਕਰਨਗੀਆਂ।
ਜੀ ਬਿਲਕੁਲ, ਹਨਾ, ਰਾਈਟਰ ਤਾਂ ਆਪਣੇ ਬਾਕਮਾਲ ਹੈ ਹੀ, ਜੋ ਵੀ ਲਿਖਦੇ ਆ ਤੇ ਉਹ ਆਡੀਅੰਸ ਹਮੇਸ਼ਾ, ਦਰਸ਼ਕ ਉਹਨੂੰ ਬਹੁਤ ਪਸੰਦ ਕਰਦੇ। ਲੇਕਿਨ ਜਦੋਂ ਤੁਸੀਂ ਪੂਰੀ ਸਟੋਰੀ ਸੁਣ ਲਈ, ਤੁਹਾਨੂੰ ਲੱਗਾ ਕਿ ਕੁਛ ਇਹਦੇ ਵਿੱਚ ਥੋੜਾ ਬਹੁਤਾ ਚੇਂਜ ਹੋਣਾ ਚਾਹੀਦਾ ਜਾਂ ਨਹੀਂ, ਜਿੱਦਾਂ ਸੀਗੀ ਐਜ਼ it is ਉੱਦਾਂ ਹੀ ਰਹੀ?
ਨਹੀਂ, ਐਕਚੁਅਲੀ ਕੀ ਹੁੰਦਾ ਹੈ ਕਿ ਦੇਖੋ, ਜਦੋਂ ਤੁਸੀਂ ਐਜ਼ ਏ ਐਕਟਰ ਇਨਵੋਲਵ ਹੁੰਦੇ ਹੋ ਫਿਰ ਤੁਹਾਨੂੰ ਕਾਫੀ ਸਾਰੀਆਂ ਚੀਜ਼ਾਂ ਲੱਗਦੀਆਂ, ਉਹ ਤੁਹਾਡਾ ਹੋਲਡ ਵੀ ਹੁੰਦਾ ਹੈ। ਮਤਲਬ ਮੈਂ ਕੋਈ ਚੀਜ਼ ਇਹ ਨਹੀਂ ਕਿ ਜੇ ਨਵੀਂ ਚੀਜ਼ ਪਾਉਣੀ ਜਾਂ ਕੱਢਣੀ, ਕਹਾਣੀ ਲੈਵਲ ਤੇ ਜਦੋਂ ਤੁਸੀਂ ਇਨਵੋਲਵ ਹੁੰਦੇ ਆ ਤੇ ਮੈਂ ਆਪਣੇ ਕਿਰਦਾਰ ਬਾਰੇ ਜਾਂ ਦੂਜੇ ਦੇ ਕਿਰਦਾਰ ਬਾਰੇ ਜਾਂ ਮੇਰੇ ਆਸ-ਪਾਸ ਜੋ ਕਿਰਦਾਰ ਹੈ, ਉਹਨਾਂ 'ਚ ਕਰੈਕਸ਼ਨਸ ਤਾਂ ਹੁੰਦੀਆਂ। ਉਹਦਾ ਡਿਸਕਸ਼ਨ ਜਾਂ ਮੀਟਿੰਗ ਕਰਨ ਦਾ ਮਤਲਬ ਉਹੀ ਹੁੰਦਾ, ਸਕ੍ਰਿਪਟ ਲੈਵਲ ਤੇ ਬੈਠ ਕੇ, ਸੀਨਾਂ ਦੇ ਬੈਠਦੇ ਜਦੋਂ ਕਿ ਯਾਰ ਨਹੀਂ, ਆਹ ਥੋੜ੍ਹਾ ਜਿਹਾ ਇੱਦਾਂ ਹੋਣਾ ਚਾਹੀਦਾ। ਫਿਰ ਮੈਂ ਜਦੋਂ, ਕਿਉਂਕਿ ਮੇਰਾ ਕਿ ਮੈਂ ਜਦੋਂ ਕਿਸੇ ਪ੍ਰੋਜੈਕਟ ਨਾਲ ਜੁੜਦਾ, ਮੈਂ ਉਹ 'ਚ ਪੂਰੀ ਤਰ੍ਹਾਂ ਇਨਵੋਲਵ ਹੋ ਜਾਂਦਾ। ਸਿਰਫ ਆਪਣੇ ਕਿਰਦਾਰ ਬਾਰੇ ਨਹੀਂ ਸੋਚਦਾ ਮੈਂ, ਮੇਰੇ ਆਸ-ਪਾਸ ਜੋ ਕਿਰਦਾਰ ਹੈ, ਮੈਂ ਬਸ ਸਾਰਿਆਂ ਬਾਰੇ ਹੀ ਸੋਚਦਾ। ਮੈਨੂੰ ਕਦੇ ਕੋਈ ਕਿਸੇ ਪਾਸੇ ਕੋਈ ਕਮੀ ਪੇਸ਼ੀ ਲੱਗਦੀ ਹੈ ਤੇ ਫਿਰ ਮੈਂ ਰਾਈਟਰ ਨੂੰ, ਡਾਇਰੈਕਟਰ ਨੂੰ ਕਹਿੰਦਾ ਕਿ ਯਾਰ ਇਹਨੂੰ ਥੋੜ੍ਹਾ ਜਿਹਾ ਇੱਦਾਂ ਇੱਦਾਂ ਕਰ ਲਓ। ਉਹ ਚੀਜ਼ਾਂ ਹੋਈਆਂ ਬੈਠ ਕੇ, ਸਾਰੀਆਂ ਸੁਧਾਰੀਆਂ ਗਈਆਂ, ਮੰਨੀਆਂ ਗਈਆਂ।
ਜੀ, ਹਨਾ, ਇੱਕ ਸੀਨੀਅਰ ਆਰਟਿਸਟ ਹੋਣ ਦੇ ਨਾਤੇ ਇੰਡਸਟਰੀ ਦੇ, ਹਨਾ, ਤੁਸੀਂ ਇੰਨਾ ਕੰਮ ਕੀਤਾ ਤੇ ਹਰ ਵਾਰ ਤੁਹਾਡੇ ਕਰੈਕਟਰ ਨੂੰ ਪਸੰਦ ਕੀਤਾ ਜਾਂਦਾ ਹੈ। ਕੀ ਸਲਾਹ ਦੇਣਾ ਚਾਹੁੰਦੇ ਹੋ ਆਪਣੀ ਇੰਡਸਟਰੀ ਨੂੰ?
ਬਸ ਮੈਂ ਇਹੀ ਕਹੂੰਗਾ ਜੀ, ਆਪਣੇ ਕੰਮ ਨੂੰ ਪਿਆਰ ਕਰੋ, ਸ਼ਿੱਦਤ ਨਾਲ ਕਰੋ, ਇਮਾਨਦਾਰੀ ਨਾਲ ਕਰੋ, ਕਿਉਂਕਿ ਮੈਂ ਬਹੁਤ ਸਾਰੇ ਐਕਟਰਸ ਦੇਖੇ ਨੇ, ਉਹਨਾਂ ਨੂੰ ਇਹ ਤਾਂ ਹੁੰਦਾ ਸਾਨੂੰ ਕੰਮ ਮਿਲ ਜੇ, ਪਰ ਕੰਮ ਮਿਲਣ ਤੋਂ ਬਾਅਦ ਉਨੀ ਮਿਹਨਤ ਨਾਲ ਜਾਂ ਉਨੀ ਡੈਡੀਕੇਸ਼ਨ ਨਾਲ ਨਹੀਂ ਕਰਦੇ। ਦੇਖੋ, ਕੰਮ ਵੱਡਾ ਛੋਟਾ ਨਹੀਂ ਹੁੰਦਾ। ਹੁਣ ਜੇ ਇਹ ਸੋਚੋ ਕਿ ਯਾਰ ਇਹ ਤਾਂ ਵੈਬ ਸੀਰੀਜ਼ ਹੈ ਪੰਜਾਬੀ ਦੀ ਛੋਟੀ ਜਿਹੀ ਹੈ ਨਾ, ਮੈਂ ਤਾਂ ਵੱਡੀ ਪਹਿਲਾਂ ਵਾਰਨਿੰਗ ਕੀਤੀ ਹੋਈ ਸੀ, ਮੈਂ ਤਾਂ ਮਾਂ ਫਿਲਮ ਕੀਤੀ ਹੋਈ ਸੀ, ਮੈਂ ਭੁੱਲ ਜਾਂਦਾ ਹੁਣ ਸਾਰਾ। ਮੈਂ ਇਹਦਾ ਹਿੱਸਾ ਬਣਿਆ ਤੇ ਮੈਂ ਆਪਣਾ 100% ਫਿਰ ਇਹਦੇ 'ਚ ਵੀ ਉਨਾ ਹੀ ਦਊਂਗਾ। ਸੋ ਇਹ ਹੈ ਕਿ ਮੈਂ ਸਾਰਿਆਂ ਨੂੰ ਇਹੀ ਕਹੂੰਗਾ, ਜਦੋਂ ਕੰਮ ਹੈ, ਕੰਮ ਨੂੰ ਉਹਨੂੰ ਪੂਰੀ 100% ਪੂਰੀ ਸ਼ਿੱਦਤ ਨਾਲ ਕਰੋ। ਇਹ ਨਹੀਂ ਹੈ ਕਿ ਕੰਮ ਆਹ ਤਾਂ ਯਾਰ ਚਲੋ ਛੋਟਾ ਜਿਹਾ ਹੈਗਾ ਤੇ ਹੋ ਜਾਊਗਾ, ਹੋ ਜਾਊਗਾ, ਉਹਦੇ ਨਾਲ ਫਿਰ ਕੰਮ ਵਧੀਆ ਨਹੀਂ ਹੁੰਦਾ।
ਜੀ, ਅਗਰ ਤੁਹਾਡੀ ਗੱਲ ਕੀਤੀ ਜਾਏ, ਤੁਹਾਡੇ ਲਈ ਮਿਹਨਤ ਤੇ ਸਟਰਗਲ, ਮਤਲਬ ਕਿੰਨਾ ਕੁ ਫਰਕ ਲੱਗਦਾ ਦੋਨਾਂ ਚੀਜ਼ਾਂ ਤੇ? ਅਗਰ ਇਨਸਾਨ ਮਿਹਨਤੀ ਹੈ, ਸਟਰਗਲ ਨਹੀਂ ਕਰ ਰਿਹਾ, ਜਾਂ ਇਨਸਾਨ ਸਟਰਗਲ ਕਰ ਰਿਹਾ, ਉਹ ਮਿਹਨਤੀ ਨਹੀਂ, ਤੁਸੀਂ ਇਸ ਚੀਜ਼ 'ਚ ਕਿੰਨਾ ਕੁ ਬਿਲੀਵ ਕਰਦੇ ਹੋ?
ਨਹੀਂ, ਮੈਂ ਤਾਂ ਪਹਿਲਾਂ ਇਹ ਕਹਿੰਦਾ ਕਿ ਜੋ ਵੀ ਤੁਸੀਂ ਕੰਮ ਕਰਦੇ, ਪਹਿਲਾਂ ਤਾਂ ਤੁਹਾਨੂੰ ਉਹਦੀ ਨੌਲੇਜ ਹੋਣੀ ਚਾਹੀਦੀ ਹੈ, ਉਹਦਾ ਪਤਾ ਹੋਣਾ ਚਾਹੀਦਾ। ਜੇ ਤੁਹਾਨੂੰ ਇੱਕ ਚੀਜ਼ ਦਾ ਪਤਾ ਨਹੀਂ, ਤੁਸੀਂ ਮਿਹਨਤ ਕਰਦੇ ਹੋ, ਕੋਈ ਫਾਇਦਾ ਨਹੀਂ ਹੈਗਾ। ਸਟਰਗਲ ਤਾਂ ਸਾਡੀ ਜ਼ਿੰਦਗੀ ਸਾਰਿਆਂ ਦੇ ਹੈਗੀ ਹੈ, ਉਹ ਤਾਂ ਰਹਿਣੀ ਵੀ ਹੈ ਨਾ, ਪਰ ਇਹ ਸਟਰਗਲ ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ ਹੈ, ਦੋਨੋਂ ਅਲੱਗ-ਅਲੱਗ ਪਹਿਲੂ ਨੇ। ਪਹਿਲਾਂ ਤਾਂ ਮੈਂ ਕਹਿੰਦਾ ਕਿ ਇੱਕ ਚੀਜ਼ ਦੀ ਪਤਾ ਹੋਵੇ, ਉਸ ਤੋਂ ਬਾਅਦ ਸਟਰਗਲ ਕਰੋ, ਤੁਸੀਂ ਹਾਸਲ ਕਰ ਲਓਗੇ। ਜੇ ਨਾ ਹੀ ਪਤਾ ਹੋਵੇ ਤੇ ਤੁਸੀਂ ਉਹ 'ਤੇ ਮਿਹਨਤ ਕਰਦੇ ਰਹੋ, ਜਿੰਨੀ ਮਰਜ਼ੀ ਸਟਰਗਲ ਕਰਦੇ ਹੋ, ਤੁਸੀਂ ਉਹਨੂੰ ਅਚੀਵ ਨਹੀਂ ਕਰ ਪਾਓਗੇ।
ਜੀ, ਤੇ ਲਾਸਟ ਕੀ ਕਹਿਣਾ ਚਾਹੁੰਦੇ ਹੋ ਆਪਣੀ ਵੈਬ ਸੀਰੀਜ਼ ਦੇ ਬਾਰੇ ਆਡੀਅੰਸ ਨੂੰ?
ਮੈਂ ਇਹੀ ਕਹੂੰਗਾ ਕਿ ਦੇਖੋ, ਚੰਗੀਆਂ ਚੀਜ਼ਾਂ ਆ ਰਹੀਆਂ, ਚੰਗਾ ਟੈਲੈਂਟ ਆ ਰਿਹਾ, ਉਹਨਾਂ ਨੂੰ ਐਪਰੀਸ਼ੀਏਟ ਕਰੋ ਤੇ ਤਾਂ ਕਿ ਉੱਦਾਂ ਦੇ ਸਬਜੈਕਟ, ਇੱਦਾਂ ਦੇ ਕੰਟੈਂਟ ਹੋਰ ਆਉਣ ਤੇ ਪਿਆਰ ਦਿਓ ਉਹਨਾਂ ਨੂੰ।
Thank you so much.